ਪੰਜਾਬ ਸਰਕਾਰ ਵੱਲੋਂ ਪ੍ਰਤੀ ਕਿਲੋਮੀਟਰ ਸਕੀਮ ਅਧੀਨ ਬੱਸ ਸਟੈਂਡਰ ਲਿਆਉਣ ਦੇ ਚੱਲਦੇ ਸ਼੍ਰੀ ਮੁਖਸ ਸਾਹਿਬ ਦਾ ਬੱਸ ਸੱਡਾ 2 ਘੰਟੇ ਲਈ ਬੰਦ ਕਰਕੇ ਪਨਬਸਤੇ ਪੀ ਆਰਟੀਸੀ ਕੰਟਰੈਕਟਰ ਵਰਕਰਾਂ ਵੱਲੋਂ ਜਿਹੜਾ ਕਿ ਰੋਜ਼ ਪ੍ਰਦਰਸ਼ਨ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਖਿਲਾਫ ਜਮ ਕੇ ਨਾਰੇ ਬਾਜ਼ੀ ਕੀਤੀ ਗਈ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਤਨਖਾਹਾਂ ਦੇਣ ਵਿੱਚ ਸਰਕਾਰ ਬਹੁਤ ਜ਼ਿਆਦਾ ਦੇਰੀ ਕਰ ਰਹੀ ਹੈ ਸਾਨੂੰ ਆਪਣੀਆਂ ਤਨਖਾਹਾਂ ਲੈਣ ਲਈ ਵੀ ਇਸੇ ਤਰ੍ਹਾਂ ਸੰਘਰਸ਼ ਨੂੰ ਉਲੀਕਣਾ ਪੈਂਦਾ ਹੈ ਉਹਨਾਂ ਕਹਿੰਦੇ ਕਿ ਸਰਕਾਰ ਨੇ ਅਜੇ ਤੱਕ ਮਹਿਲਾਵਾਂ ਦਾ ਮੁਫਤ ਸਫ਼ਰ ਦੇ ਪੈਸੇ ਸਾਡੇ ਭਾਗ ਨੂੰ ਨਹੀਂ ਦਿੱਤੇ ਉਹਨਾਂ ਕਹਿੰਦੇ ਕਿ ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਨਾ ਮੰਨਿਆ ਤਾਂ ਸਾਡੀ ਯੂਨੀਅਨ ਦੇ ਸਟੇਟ ਬਾਡੀ ਦੇ ਆਗੂਆਂ ਦਾ ਜੋ ਵੀ ਫੈਸਲਾ ਹੋਵੇਗਾ ਉਸ ਦੇ ਹਿਸਾਬ ਨਾਲ ਅਗਲੀ ਰਣਨੀਤੀ ਅਮਲ ਵਿੱਚ ਲਿਆਂਦੀ ਜਾਵੇਗੀ ਸਭ ਤੋਂ ਪਹਿਲਾਂ ਤਾਂ ਮੀਡੀਆ ਮੇਰਾ ਨਾਮ ਗੁਰਪਾਲ ਸਿੰਘ ਹੈ ਜੀ ਮੁਕਸ਼ਿ ਕਰਦੇ ਕਾਰਜ ਸਾਡਾ ਜੀ ਜਿਹੜੀਆਂ ਸਰਕਾਰ ਦੀਆਂ ਮਾਰੂ ਨੀਤੀਆਂ ਅਸੀਂ ਉਹਨਾਂ ਵਰਖਲਾ ਪ੍ਰਦਰਸ਼ਨ ਕਰ ਰਹੇ ਹਾਂ ਜੀ ਸਾਰੇ ਪੰਜਾਬ 'ਚ ਪ੍ਰਦਰਸ਼ਨ ਹੋ ਰਿਹਾ ਹੈ ਤੇ ਅਫਸੋਸ ਦੀ ਗੱਲ ਹੈ ਸਰਕਾਰ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਜਨਤਾ ਨਾਲ ਪਰ ਉਸੇ ਤਰ੍ਹਾਂ ਹੀ ਜਨਤਾ ਨਾਲ ਤਾਂ ਵਾਅਦੇ ਹੋ ਰਹੇ ਆ ਪਰ ਉਹ ਵਾਅਦੇ ਸਾਰੇ ਅੰਦਰੋਂ ਖੋਖਲੇ ਆ ਜੀ ਸਾਨੂੰ ਆਏ ਬਾਰ ਹਰ ਵਿਸ਼ੇ ਤੇ ਧਰਨਾ ਜਾਂ ਮੁਜ਼ਾਰਾ ਕਰਨਾ ਪੈਂਦਾ ਜੀ ਸਾਡੀਆਂ ਤਰਖਾਹਾਂ ਵੀ ਟਾਈਮ ਨਾਲ ਨਹੀਂ ਪੈਂਦੀਆਂ ਉਹਦੇ ਬਾਰੇ ਵੀ ਮੁਜ਼ਾਰਾ ਧਰਨਾ ਕਰਨਾ ਪੈਂਦਾ ਜੀ ਉਦੋਂ ਬਾਅਦ ਜੇਕਰ ਕੋਈ ਟਰਾਂਸਪੋਰਟ ਦਾ ਕੋਈ ਵੀ ਕੰਮ ਕੋਈ ਟਾਇਰਾਂ ਦਾ ਕੋਈ ਡੀਜ਼ਲ ਦਾ ਜਾਂ ਵਰਕਸ਼ਾਪ ਨਾਲ ਸੰਬੰਧਿਤ ਦਾ ਟਰਾਂਸਪੋਰਟ ਨਾਲ ਸੰਬੰਧ ਸਾਨੂੰ ਕੰਮ ਲੈਣ ਵਾਸਤੇ ਧਰਨੇ ਵਿਚਾਰੇ ਕਰਨੇ ਹੁਣ ਇਹ ਪ੍ਰਾਈਵੇਟ ਅਦਾਰਿਆਂ ਨੂੰ ਜਾਦਾ ਤਰਜੀਹ ਦੇ ਰਹੇ ਜੀ ਸਾਡੇ ਟਰਾਂਸਪੋਰਟ ਕੋ ਖਤਮ ਕਰਨ ਵਾਸਤੇ ਪੰਜਾਬ ਰੋਡ ਹੋਵੇ ਕੋਈ ਧਿਆਨ ਨਹੀਂ ਪ੍ਰਾਈਵੇਟ ਬੱਸਾਂ ਨੂੰ ਤਰਜੀਹ ਦੇ ਰਹੇ ਆ ਉਹਨਾਂ ਤੋਂ ਅੱਗੇ ਤਾਂ ਜਿਹੜੀ ਕਿਲੋਮੀਟਰ ਸਕੀਮ ਚੱਲਦੀ ਸੈਂਟਰ ਸਟੇਟ ਰੇਲਿੰਗ ਦੀ ਸੀ ਹੁਣ ਜਿਹੜੀ ਨਵੀਂ ਕੋਈ ਪਾਲਿਸੀ ਬਣ ਕਰੇ ਜੀ ਆਊਟ ਸਟੇਟ ਵੀ ਜਾ ਰਹੀਆਂ ਜਿਸ ਤਰ੍ਹਾਂ ਵੀ ਪੰਜਾਬ ਇੱਥੇ ਇਹਨਾਂ ਨੇ ਕਹਿਤਾ ਵੀ ਆਪਾਂ ਸਾਰੇ ਫ੍ਰੀ ਸ ਜੇ ਕੋਈ ਬਸਾਂ ਲੰਗ ਰੂਟ ਤੇ ਕਮਾਈ ਕਰਦੀਆਂ ਸੀ ਉਹ ਕਮਾਈ ਵੀ ਬੰਦ ਹੋ ਜੂਗੀ ਕਿਉਂਕਿ ਕਿਲੋਮੀਟਰ ਸਕੀਮ ਦੀਆਂ ਬਸਾਂ ਜਿਹੜੀਆਂ ਬਾਹਰ ਆਊਟ ਸਟੇਟ ਜਾਣਗੀਆਂ ਜੰਮੂ ਜਾਣਗੀਆਂ ਜਾਂ ਹੋਰ ਵੀ ਜਿਹੜੀਆਂ ਸਟੇਟਾਂ 'ਚ ਜਾਣਗੀਆਂ ਆਊਟ ਸਟੇਟ 'ਚ ਉਹਦੀ ਕਮਾਈ ਨਾਲ ਉਹ ਆਪਦੇ ਤਾਂ ਰੋਜ਼ਗਾਰ ਚਲਾ ਲੈਣਗੇ ਪਰ ਸਾਡੇ ਰੋਜ਼ਗਾਰ ਬੰਦ ਹੋ ਜਾਣਗੇ ਜੀ ਅਸੀਂ ਇਹੀ ਉੱਚ ਅਧਿਕਾਰੀਆਂ ਨੂੰ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਵੀ ਸਾਡੀ ਮੀਡੀਆ ਰਾਹੀਂ ਜਿਹੜੀ ਵੀ ਬੇਨਤੀ ਆ ਇਹਨੂੰ ਪ੍ਰਵਾਨ ਕੀਤਾ ਜਾਵੇ ਸੁਣਾ ਜਾਵੇ ਤੇ ਧੰਨਵਾਦ মিডিਆ ਦਾ ਜੋ ਸਾਡੀ ਆਵਾਜ਼ ਸਮੇਂ-ਸਮੇਂ ਤੇ ਉਠਾ ਰਿਹਾ ਹੈ ਤੇ ਸਾਨੂੰ ਉਸ ਚੀਜ਼ ਦਾ ਲਾਭ ਮਿਲਣ ਲੱਗੇਗਾ। ਅੱਜ ਤਾਂ ਜੀ 2 ਘੰਟੇ ਦਾ ਹੀ ਪਲੈਨਿੰਗ ਸੀਗਾ ਕਾਲ ਆਈ ਸੀ 2 ਘੰਟੇ 12 ਤੋਂ 2 ਤੱਕ ਰੌਣਾਂ ਵਾਲੇ ਟਾਈਮ 'ਚ ਜਿਹੜੀ ਜਿਮਨੀ ਚੋਂ ਨਰ ਰਏ ਜੇ ਤਰਨ-ਤਰਨ ਉਹਦੇ ਬਾਰੇ ਵੀ ਸਾਡੀਆਂ ਜਥੇਬੰਦੀਆਂ ਵਿਚਾਰ ਕਰ ਰਹੀਆਂ ਹੋ ਸਕਦਾ ਸੀ ਉੱਥੇ ਜਾ ਕੇ ਵੀ ਕੋਈ ਵੱਡਾ ਸ਼ੀ ਕੀ ਕਰਨਾ ਜਿਹੜਾ ਤੁਸੀਂ ਅੱਜ ਪਾਸਟ ਬੰਦ ਕੀਤਾ ਰਿਹਾ ਤੇ ਸਾਥ ਤੋਂ 2 ਘੰਟੇ ਅਸੀਂ ਪੰਜਾਬ ਰੋੜੇ ਵਿਪਨ ਬਸ ਪੀਆਰਟੀ ਕੰਡੈਕਟਰ ਵਰਕਰ ਯੂਨੀਅਨ ਦੇ ਸੱਦੇ ਦੇ ਅੱਜ 12 ਤੋਂ 2 ਵਜੇ ਤੱਕ ਬਸ ਸਟੈਂਡ ਬੰਦ ਕੀਤੇ ਜਿਸ ਵਿੱਚ ਸਰਕਾਰ ਦੀਆਂ ਨਕਾਮੀਆਂ ਦੱਸਦੇ ਆ ਕਿ ਸਾਡੀ ਤਨਖਾਹ ਆਏ ਮਹੀਨੇ ਸਾਨੂੰ ਬੱਸ ਸਟੈਂਡ ਬੰਦ ਕਰਕੇ ਤਨਖਾਹ ਲੈਣੀ ਪੈਂਦੀ ਆ ਅੱਜ 12 ਵਜੇ ਕਾਲ ਸੀ ਬੱਸ ਸਟੈਂਡ ਬੰਦ ਕਰਨ ਦੀ ਤੇ 15 ਮਿੰਟ ਪਹਿਲਾਂ ਸਾਡੀ ਤਨਖਾਹ ਪਈ ਆ ਜਾਣ ਪੁੱਜ ਕੇ ਸਰਕਾਰ ਖਰਾਬ ਕਰ ਰਹੀ ਆ ਤੇ 1 ਕਿਲੋਮੀਟਰ ਸਕੀਮ ਗੱਡੀਆਂ ਦਾ ਟੈਂਡਰ ਲੈ ਕੇ ਆ ਰਹੀ ਆ ਜੋ ਅੱਜ ਸਮਾਂ ਸੀਗਾ ਜੋ ਕਿਲੋਮੀਟਰ ਸਕੀਮ ਟੈਂਡਰ ਰੱਦ ਨਹੀਂ ਕਰਦੀ ਤੇ ਅਸੀਂ ਇਸ ਤੋਂ ਬਾਅਦ ਕੋਈ ਚੌਂਕ ਬਲੌਕ ਕਰਾਂਗੇ ਇਸ ਤੋਂ ਬਾਅਦ ਜ ਟੂਰ ਵੀ ਨਹੀਂ ਰੇਡਰ ਰੱਦ ਹੁੰਦਾ ਅਸੀਂ ਰੋਡ ਬਲੌਕ ਕਰਕੇ ਜਿਵੇਂ ਸਾਡੀਆਂ ਬੱਸਾਂ ਰੋਡ ਤੇ ਜਾ ਰਹੀਆਂ ਜਿੱਥੇ ਵੀ ਕਿਤੇ ਸਾਡੀਆਂ ਬੱਸਾਂ ਹੋਣੀਆਂ ਆ ਰਸਤੇ ਦੇ ਵਿੱਚ ਉਹ ਬੱਸਾਂ ਆਪਣੀਆਂ ਰੋਕ ਕੇ ਅਸੀਂ ਪ੍ਰਦਰਸ਼ਨ ਕਰਾਂਗੇ ਸਰਕਾਰ ਦੇ ਜਿਹੜੀਆਂ ਕਿਲੋਮੀਟਰ ਬੱਸਾਂ ਪਾ ਰਹੀ ਹੈ ਸਰਕਾਰ ਐਚਬੀਏਸੀ ਤੇ ਵਲਵੋ ਗੱਡੀਆਂ ਪਾ ਰਹੀਆਂ ਜਿਹੜੀਆਂ ਕਿ ਆਲਰੇਡੀ ਸਾਡੇ ਪੀਆਰਟੀ ਦੇ ਵਿੱਚ ਪਹਿਲਾਂ ਚੱਲ ਰਹੀਆਂ ਐਚਬੀਏਸੀ 5 ਰੁਪਏ ਪਰ ਕਿਲੋਮੀਟਰ ਘਾਟੇ ਚੱਲ ਰਹੀ ਆ ਤੇ ਜਿਹੜੀ ਵਲਵੋ ਆ ਉਹ 20 ਰੁਪਏ ਕਿਲੋਮੀਟਰ ਘਾਟੇ ਨਾਲ ਚੱਲ ਰਹੀ ਆ ਸਰਕਾਰ ਜਾਣ ਬੁੱਝ ਕੇ ਬੱਸਾਂ ਪਾ ਰਹੀ ਆ ਜਿਵੇਂ ਅੱਗੇ ਪਹਿਲਾਂ ਇਹਨਾਂ ਨੇ ਮਹਿਲਾਵਾਂ ਫ੍ਰੀ ਕੀਤਾ ਸੀ ਉਹਦੇ ਪੈਸੇ ਸਭ ਫ੍ਰੀ ਸਫਰ ਤੇ ਸਾਨੂੰ ਪਹਿਲਾਂ ਵੀ ਨਹੀਂ ਦੇ ਰਹੇ ਜਿੰਨਾ ਕਰਕੇ ਸਾਨੂੰ ਤਰਕਾ ਦੀ ਦਿੱਕਤ ਆ ਰਹੀ ਹੈ ਲੈਣਾ ਦੇਣਾ ਹੈਗਾ ਜੀ ਸਾਡਾ ਨਿਸ਼ਾਨ ਹੈਗਾ ਇਹਦੇ ਵਿੱਚ ਜਿਵੇਂ ਕਨੈਕਟਰ ਸਾਡਾ ਹੋਊਗਾ ਡਰਾਈਵਰ ਉਹਨਾਂ ਦਾ ਹੋਊਗਾ ਜਿਵੇਂ ਕਿਲੋਮੀਟਰ ਦਾ ਕਹੇ ਜਾਂਦਾ ਵੀ 300 ਕਿਲੋਮੀਟਰ ਜਾਂ 400 ਕਿਲੋਮੀਟਰ ਦਾ ਟੈਂਡਰ ਪਾਇਆ ਜਾਂਦਾ ਉਹ ਆਪਦੇ ਸਰਕਾਰ ਦੇ ਚਾਹੇ ਤਿੰਨਾਂ ਗੱਡੀਆਂ ਹੁੰਦੀਆਂ ਉਹ 800 800 ਕਿਲੋਮੀਟਰ ਕਰਾਇਆ ਜਾਂਦਾ ਉਹਦੇ ਵਿੱਚ ਵੀ ਵੱਧ ਕਿਲੋਮੀਟਰ ਕਾ ਕੇ ਵੱਧ ਮਨਾਵਾ ਜਿਵੇਂ ਕਹੇ ਕਿ ਵੀ ਆਪਾਂ 25 30 ਲੱਖ ਦੀ ਬੱਸ ਪਾਉਂਦਾ ਜਿਵੇਂ ਤੋਂ ਕਰੋੜ ਰੁਪਇਆ ਨਵਾਫਾ ਲੈ ਕੇ ਜਾ ਕੇ 5 ਸਾਲਾਂ ਬਾਅਦ ਗੱਡੀ ਲੈ ਜਾਂਦਾ ਜੇ ਸਰਕਾਰ ਆਪਦੀ ਮਹਿਕਮੇ ਦੀ ਬੱਸ ਪਾਉਂਦੀ ਆ ਉਹ ਮਹਿਕਮੇ ਦੀ 30 32 ਲੱਖ ਦੀ ਬੱਸ ਪੈ ਕੇ ਉਹ 15 ਸਾਲ ਤਹਾਨੂੰ ਕਮਾਈ ਦਿੰਦੀ ਆ ਇਹ ਕਿਲੋਮੀਟਰ ਕੰਮ ਸਰਕਾਰ ਜਿਵੇਂ ਪਾ ਰਹੀ ਆ ਇਹ 5 ਸਾਲਾਂ ਬਾਅਦ ਉਹ ਆਉਣਾ ਆਪਦੀ ਬੱਸ ਕੱਢ ਕੇ ਵਾਪਸ ਲੈ ਜਾਂਦੇ ਉਹ ਘਾਟਾ ਹੀ ਘਾਟਾ ਸਾਨੂੰ ਲੋਕ ਮੰਗ ਸਾਡੀ ਇਹ ਜਿਹੜੀ ਕਿਲੋਮੀਟਰ ਸਕੀਮ ਬਸਾਇਆ ਉਹਨਾਂ ਦਾ ਟੈਂਡਰ ਰੱਦ ਕੀਤਾ ਜਾਵੇ ਤੇ ਮਹਿਕਮੇ ਦੀਆਂ ਬੱਸਾਂ ਯਾ ਪਿਛਲੀ ਸਰਕਾਰ ਨੇ ਪਾਇੰਗਾ ਸੀ ਓਵੇਂ ਵੀ ਇਹ ਸਰਕਾਰ ਨੇ ਅਜੇ ਤੱਕ ਕੋਈ ਵੀ ਆਪਦੀ ਇੱਕ ਵੀ ਬੱਸ ਨਹੀਂ ਪਾਈ ਜਿਹਦੇ ਵਿੱਚ ਪਿਛਲੇ ਦਿਨ ਹੀ ਸਾਡੀਆਂ ਅਸਾਂ ਬਹੁਤ ਕੰਡਮ ਹੋ ਚੁੱਕੀਆਂ ਸਾਡੇ ਕੋਲੇ ਬੱਸਾਂ ਦਾ ਫਲੀਟ ਬਹੁਤ ਘਟ ਚੁੱਕਿਆ ਤੇ ਅਸੀਂ ਮੰਗ ਕਰਦੇ ਆਂ ਸਰਕਾਰ ਨੂੰ ਵੀ ਆਪਦੀਆਂ ਮਹਿਕਮੇ ਦੀਆਂ ਬੱਸਾਂ ਮਾਲਕੀ ਦੀਆਂ ਬੱਸਾਂ ਪਾਈਂ